ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਲਈ Debi Makhsoospuri ਬਾਰੇ ਜਾਣਕਾਰੀ ਲੈ ਕੇ ਆਇਆ। ਉਹਨਾਂ ਦਾ ਕਿਹੜਾ ਗੀਤ ਕਿਹੜੇ Singer ਨੇ ਗਾਇਆ, ਕਿਹੜੇ ਕਿਹੜੇ Singer Debi Makhsoospuri ਦੇ ਗੀਤ ਗਾ ਕੇ ਹਿੱਟ ਹੋਏ ਤੇ ਕੀ ਕੀ ਉਸ ਗੀਤ ਦਾ ਨਾਮ ਸੀਗਾ। ਸਭ ਤੋਂ ਪਹਿਲਾਂ Debi Makhsoospuri ਦਾ ਜਨਮ ਪਿੰਡ ਮਖਸੂਸਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਦਸ ਜੂਨ ਉੱਨੀ ਸੌ ਛਿਆਹਠ ਨੂੰ ਮਾਤਾ ਸਵਰਨ ਕੌਰ, ਪਿਤਾ ਪ੍ਰੀਤਮ ਸਿੰਘ ਗਿੱਲ ਦੇ ਘਰ ਹੋਇਆ। ਦੇਬੀ ਦਾ ਅਸਲੀ ਨਾਮ ਗੁਰਦੇਵ ਸਿੰਘ ਗਿੱਲ ਹੈ। ਉੱਨੀ ਸੌ ਚੁਰਾਨਵੇਂ 'ਚ ਪਹਿਲੀ ਕੈਸਟ ਜਦ ਮਾਂ ਨਹੀਂ ਰਹਿੰਦੀ ਦੁਨੀਆ ਤੇ ਕੀਤੀ। ਝੂਠੀਏ ਨੀ ਲਾਰੇ ਤੇਰੇ ਨਹੀਂ ਮੁੱਕਣੇ ਉਹਨਾਂ ਦੀ ਸੁਪਰ ਡੁੱਪਰ ਹਿੱਟ ਕੈਸਟ ਸੀ। ਤੇ ਦੋਸਤੋ, ਉਹਨਾਂ ਨੇ ਹੁਣ ਤੱਕ ਅੱਠ ਕੈਸਟਾਂ ਕੀਤੀਆਂ ਨੇ ਤੇ ਉਹਨਾਂ ਦੇ ਜਿਹੜੇ ਲਿਖੇ ਗੀਤ ਕੁਲਦੀਪ ਮਾਣਕ ਜੀ ਨੇ ਗਾਇਆ ਬਾਬਲ ਮਰਿਆ ਭਾਬੀ ਪੈ ਗਏ ਪਵਾੜੇ, ਜਿਹੜਾ ਸਭ ਤੋਂ ਪਹਿਲਾਂ ਸੀਗਾ। ਉਸ ਤੋਂ ਬਾਅਦ ਸਵਰਗਵਾਸੀ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਕੰਧੇ ਸਰਹੰਦ ਦੀਏ ਗਾਇਆ। ਸੱਜਣਾ ਦੀ ਫੁਲਕਾਰੀ ਦੇ ਸ਼ੀਸ਼ੇ ਤਾਂ ਪਹਿਲਾਂ ਵਾਲੇ ਨੇ ਮਨਮੋਹਨ ਵਾਰਿਸ ਜੀ ਨੇ ਗਾਇਆ। ਨਾ ਹੋਣ ਗਰੀਬਾਂ ਨੂੰ ਤੇਰੇ ਦਰਸ਼ਨ ਹੋ ਗਏ ਮਹਿੰਗੇ ਹੰਸਰਾਜ ਜੀ ਨੇ ਗਾਇਆ। ਹੈਂ ਕਦੇ ਸਾਡੀ ਵੀ ਤੈਨੂੰ ਯਾਦ ਆਈ ਨਿੱਤ ਯਾਦ ਆਉਣ ਵਾਲੀਏ ਰਣਜੀਤ ਰਾਣਾ ਨੇ ਗਾਇਆ। ਫਿਰ ਜੀ ਸਾਈਕਲ ਰਣਜੀਤ ਰਾਣਾ ਨੇ ਗਾਇਆ, ਲੀਕ ਰਣਜੀਤ ਰਾਣਾ ਨੇ ਗਾਇਆ, ਮਹਿਬੂਬ ਰਣਜੀਤ ਰਾਣਾ ਨੇ ਗਾਇਆ ਤੇ ਉਦੋਂ ਤੈਨੂੰ ਯਾਦ ਕਰਦਾ ਰਣਜੀਤ ਰਾਣਾ ਨੇ, ਖਬਰ ਰਣਜੀਤ ਰਾਣਾ ਨੇ, ਆਸ਼ਕਾਂ ਦੀ ਕਾਹਦੀ ਜ਼ਿੰਦਗੀ ਹੰਸਰਾਜ ਨੇ, ਪਾਕ ਮੁਹੱਬਤ ਹੰਸਰਾਜ ਨੇ, ਦੋ ਗੁੱਤਾਂ ਵਾਲੀਏ ਕੁਲਦੀਪ ਪਾਰਸ ਨੇ, ਫੋਕੀਆਂ ਮੁਹੱਬਤਾਂ ਸੁਰਿੰਦਰ ਛਿੰਦਾ ਨੇ, ਵਿਛੇ ਤੇਰਿਆਂ ਰਾਹਾਂ 'ਚ ਫੁੱਲ ਬਣ ਕੇ ਇਹ ਗੀਤ ਗਾਇਆ ਸਰਦੂਲ ਸਿਕੰਦਰ ਜੀ ਨੇ। ਫਿਰ ਉਸ ਤੋਂ ਬਾਅਦ ਜੀ ਗੈਰਾਂ ਨਾਲ ਪੀਂਘਾਂ ਝੂਟਦੀ ਏ ਮਨਮੋਹਨ ਵਾਰਸ, ਇੱਕ ਕੁੜੀ ਮੈਨੂੰ ਅਜੇ ਵੀ ਚੇਤੇ ਆਉਂਦੀ ਰਹਿੰਦੀ ਏ ਮਨਮੋਹਨ ਵਾਰਸ, ਨਾਂ ਤੇਰਾ ਲਿਖ ਕੇ ਮਿਟਾਉਣ ਜੋਗੇ ਰਹਿ ਗਏ ਮਨਮੋਹਨ ਵਾਰਸ, ਸੱਜਰੇ ਚੱਲੇ ਮੁਕਲਾਵੇ ਮਿੱਤਰਾਂ ਨੂੰ ਇੰਜ ਲੱਗਦਾ, ਇਹ ਵੀ ਜੀ ਮਨਮੋਹਨ ਵਾਰਸ ਨੇ ਗਾਇਆ। ਸਾਨੂੰ ਵੀ ਯਾ ਸਾਨੂੰ ਯਾਦ ਨੇ ਕਿਹੜੇ ਸਾਡੇ ਹੱਕ 'ਚ ਖਲੋਏ ਮਨਮੋਹਨ ਵਾਰਸ ਨੇ, ਜਾਂਦੇ ਸੱਜਣਾ ਨੂੰ ਬਾਹੋਂ ਫੜ ਕੇ ਰਣਜੀਤ ਰਾਣਾ ਨੇ, ਤੈਨੂੰ ਦਿਲ 'ਚੋਂ ਭੁਲਾਉਣਾ ਰਣਜੀਤ ਰਾਣਾ, ਨਖਰਾ ਮਾਣ ਨਹੀਂ ਤੇਰਾ ਛੋਲੇ ਕੁਲਚੇ ਖਾਂਦੀ ਦਾ, ਕਿਤੇ ਬਰਗਰ ਪੀਜੇ ਖਾਂਦੀ ਤਾਂ ਕੀ ਹੁੰਦਾ ਰਾਜ ਬਰਾੜ, ਕੰਧੇ ਸਰਹੰਦੀਏ ਤਾਂ ਤੁਹਾਨੂੰ ਦੱਸਿਆ ਹੀ ਆ ਹੈ ਨਾ। ਹਿੱਕ ਦਾ ਤਵੀਤ ਇਹ ਕਮਲ ਹੀਰ ਨੇ ਗਾਇਆ ਸੀ। ਮੈਨੂੰ ਤੇਰੇ ਵੱਖ ਹੋਣ ਦੀ ਤਰੀਕ ਯਾਦ ਹੈ, ਇਹ ਵੀ ਕਮਲ ਹੀਰ ਨੇ ਗਾਇਆ ਸੀ ਜੀ। ਤੇ ਬਾਕੀ ਸਿੰਗਰਾਂ ਵਿੱਚੋਂ ਸਿੱਪੀ ਗਿੱਲ, ਰੌਸ਼ਨ ਪ੍ਰਿੰਸ, ਕਮਲਜੀਤ ਨੀਰੂ, ਗੁਰਪਾਲ ਮਟਿਆਰ, ਪੰਮੀ ਬਾਈ, ਪਰਮਿੰਦਰ ਸੰਧੂ, ਸੁਰਜੀਤ ਬਿੰਦ ਰਖੀਆ, ਕੁਲਦੀਪ ਪਾਰਸ ਤਾਂ ਤੁਹਾਨੂੰ ਦੱਸਿਆ, ਮਨਿੰਦਰ ਦਿਓਲ, ਬਹੁਤ ਸਾਰਿਆਂ ਨੇ ਦੇਬੀ ਦੇ ਗਾਣੇ ਗਾਏ ਅਤੇ ਦੇਬੀ ਨੇ ਹੁਣ ਤੱਕ ਆਪਣੀਆਂ ਦੋ ਕਿਤਾਬਾਂ ਲਿਖ ਚੁੱਕੇ ਨੇ, ਉਮੀਦਾਂ ਦੇ ਚਿਰਾਗ ਅਤੇ ਵਕਤ ਇੱਕੋ ਜਿਹਾ, ਅਤੇ ਇੱਕ ਉਹਨਾਂ ਦੀ ਧਾਰਮਿਕ ਕੈਸਟ ਸਿੱਖੀ ਨਾਲ ਇਹ ਇਸ਼ਕ। ਅਤੇ ਇਹ ਹੁਣ ਤੱਕ ਉਹ ਪੰਜਾਬੀ ਮਾਂ ਬੋਲੀ ਦੀ ਝੋਲੀ ਪਾ ਚੁੱਕੇ ਆ। ਸੋ ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਲਿਖੀਆਂ ਜ਼ਰੂਰ ਪੜ੍ਹਿਓ। ਅਤੇ ਦੇਬੀ ਲਾਈਵ ਜਰੀਏ ਜਿਹੜੇ ਉਹਨਾਂ ਨੇ ਕੀਤੇ ਸੀ ਪ੍ਰੋਗਰਾਮ ਸ਼ੇਰੋ ਸ਼ਾਇਰੀ ਦੀਆਂ, ਚਾਰ ਤੋਂ ਵੱਧ ਦੇਬੀ ਲਾਈਵ ਨਾਮ ਦੇ ਹੇਠ ਦੇਬੀ ਲਾਈਵ ਕਰ ਚੁੱਕੇ ਆ, ਜਿਹਨੂੰ ਕਿ ਭਰਵਾਂ ਹੁੰਗਾਰਾ ਮਿਲਿਆ ਸੀਗਾ, ਜਿਹਦੇ ਵਿੱਚ ਕਿ ਦੇਬੀ ਨੇ ਸ਼ਾਇਰੋ ਸ਼ਾਇਰੀ ਦੇ ਨਾਲ ਪੰਜਾਬੀ ਸਰੋਤਿਆਂ ਦਾ ਖੂਬ ਮਨੋਰੰਜਨ ਕੀਤਾ ਜਿਹਦੇ ਰਾਹੀਂ। ਸੋ ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਜ਼ਰੂਰ।